ਇਸ ਚੈਨਲ ਨੂੰ ਵੇਖ ਰਹੇ ਸਾਰੇ ਭੈਣ ਭਰਾਵਾਂ ਦਾ ਸਵਾਗਤ ਹੈ। ਤੇ ਆਪਾਂ ਕਿਸਾਨ ਮੇਲਿਆਂ ਦੀ ਗੱਲ ਕਰੀਏ ਤਾਂ ਅਕਸਰ ਇਹ ਧਾਰਨਾ ਬਣੀ ਹੋਈ ਹੈ ਕਿ ਕਿਸਾਨ ਮੇਲੇ ਸਿਰਫ ਕਿਸਾਨਾਂ ਲਈ ਹੈ ਤੇ ਜਾਂ ਖੇਤੀਬਾੜੀ ਨਾਲ ਹੀ ਸੰਬੰਧਿਤ ਹੈ, ਪਰ ਇਹਦੇ ਹੋਰ ਵੀ ਬਹੁਤ ਸਾਰੇ ਪੱਖ ਨੇ, ਜਿਹੜੇ ਕਿਸਾਨ ਭਰਾ ਜਾਂਦੇ ਨੇ ਉਹ ਜਾਣਦੇ ਨੇ। ਤੇ ਅੱਜ ਆਪਾਂ ਗੱਲ ਕਰਦੇ ਹਾਂ ਕਿ ਕਿਸਾਨ ਬੀਬੀਆਂ ਲਈ ਇਹਦੇ ਵਿੱਚ ਕੀ ਕੁਝ ਹੈ, ਕਿਉਂਕਿ ਚੰਗੀ ਸਿਹਤ ਲਈ ਸੰਤੁਲਿਤ ਖੁਰਾਕ ਜ਼ਰੂਰੀ ਹੈ। ਤੇ ਸੰਤੁਲਿਤ ਖੁਰਾਕ ਅਸੀਂ ਕਿਸ ਤਰ੍ਹਾਂ ਤਿਆਰ ਕਰਨੀ ਹੈ, ਕਿਸ ਤਰ੍ਹਾਂ ਜਿਹੜੇ ਅਸੀਂ ਖਾਦ ਖੁਰਾਕ ਖਾਂਦੇ ਹਾਂ ਉਹਨਾਂ ਦੇ ਜਿਹੜੇ ਪੌਸ਼ਟਿਕ ਤੱਤ ਹੈ ਉਹ ਜ਼ਾਇਆ ਨਹੀਂ ਜਾਣ ਦੇਣੇ, ਇਸ ਤਰੀਕੇ ਦੀ ਜਾਣਕਾਰੀ ਸਾਰੀ ਉਸ ਮੇਲੇ ਵਿੱਚ ਮਿਲਦੀ ਹੈ। ਇਸ ਦੇ ਨਾਲ ਹੀ ਜਿਹੜੇ ਸਾਡੇ ਕੋਲ ਅਨਾਜ ਹੈ, ਫਲ ਹੈ, ਸਬਜ਼ੀਆਂ ਹੈ, ਦੁੱਧ ਤੋਂ ਬਣੇ ਪਦਾਰਥ ਹੈ, ਉਹ ਕਿਸ ਤਰੀਕੇ ਨਾਲ ਅਸੀਂ ਘਰੇ ਸਾਫ਼ ਸੁਥਰੇ ਢੰਗ ਨਾਲ ਬਣਾਉਣੇ ਹੈ ਤਾਂ ਕਿ ਉਹਨਾਂ ਦੀ ਗੁਣਵੱਤਾ ਵੀ ਬਣੀ ਰਹੇ। ਕਿਸ ਤਰ੍ਹਾਂ ਮੋਟੇ ਅਨਾਜ ਦੀ ਅਸੀਂ ਖਾਣੇ ਵਿੱਚ ਵਰਤੋਂ ਕਰਨੀ ਹੈ, ਤਾਂ ਉਹ ਸਾਰਾ ਕੁਝ ਉੱਥੇ ਸਾਨੂੰ ਵੇਖਣ ਨੂੰ ਮਿਲਦਾ ਹੈ। ਅਗਲਾ ਪੱਖ ਉਹਦੇ ਵਿੱਚ ਇਹ ਆ ਜਾਂਦਾ ਹੈ ਕਿ ਜਿਹੜੇ ਅਸੀਂ ਕੋਈ ਫਲ ਸਬਜ਼ੀਆਂ ਸਾਡੇ ਘਰਾਂ ਦੇ ਵਿੱਚ ਵੱਧ ਜਾਂਦੇ ਹੈ ਤਾਂ ਉਹਨਾਂ ਨੂੰ ਅਸੀਂ ਪ੍ਰੋਸੈਸ ਕਰ ਸਕਦੇ ਹਾਂ, ਅਚਾਰ ਬਣਾਉਣੇ, ਮੁਰੱਬੇ, ਚਟਨੀਆਂ, ਸਿਰਕਾ ਆਦਿ, ਉਹਦੀ ਜਾਣਕਾਰੀ ਸਾਰੀ ਉੱਥੋਂ ਮਿਲਦੀ ਹੈ। ਉਸ ਤੋਂ ਬਾਅਦ ਗ੍ਰਹਿ ਵਿਗਿਆਨ ਵਿਭਾਗ ਦੇ ਤਹਿਤ ਹੀ ਜਿਹੜੇ ਕੱਪੜੇ ਨਾਲ ਸੰਬੰਧਿਤ ਹੈ, ਬਸਤਰ ਨਾਲ ਸੰਬੰਧਿਤ ਪੱਖ ਹੈਗਾ, ਕਿਸ ਤਰ੍ਹਾਂ ਸੂਟ ਦੀ ਕਢਾਈ, ਸਿਲਾਈ, ਪੇਂਟ ਕਰਨਾ ਅਤੇ ਉਹਦੇ ਸਟੱਫ ਦੀ ਚੋਣ ਕਰਨੀ, ਉਹ ਸਾਰੀਆਂ ਗੱਲਾਂ ਉੱਥੇ ਪ੍ਰਦਰਸ਼ਿਤ ਕੀਤੀਆਂ ਜਾਂਦੀਆਂ। ਸਹਾਇਕ ਧੰਦੇ ਬਹੁਤ ਸਾਰੀਆਂ ਬੀਬੀਆਂ ਅਪਣਾ ਰਹੀਆਂ, ਖਾਸ ਤੌਰ 'ਤੇ ਜਿਵੇਂ ਸ਼ਹਿਦ ਦੀਆਂ ਮੱਖੀਆਂ ਦਾ ਪਾਲਣ ਵਗੈਰਾ, ਉਹਦੇ ਬਾਰੇ ਵੀ ਸਾਨੂੰ ਜਾਣਕਾਰੀ ਮਿਲ ਜਾਂਦੀ ਹੈ। ਅਤੇ ਬਾਕੀ ਇੱਕ ਤਾਂ ਉੱਥੇ ਜੇ ਤੁਸੀਂ ਆਪਣਾ ਨਾਮ ਲਿਖਾ ਦਿਓ, ਤੁਹਾਡੀ ਦਿਲਚਸਪੀ ਹੈ ਤੇ ਤੁਹਾਨੂੰ ਟ੍ਰੇਨਿੰਗ ਮਿਲ ਸਕਦੀ ਹੈ। ਤਰ੍ਹਾਂ ਤਰ੍ਹਾਂ ਦੀਆਂ ਟ੍ਰੇਨਿੰਗਾਂ ਜਿਹੜੀਆਂ ਹੈਗੀਆਂ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਲੁਧਿਆਣਾ ਅਤੇ ਤੁਹਾਡੇ ਜਿਹੜਾ ਏਰੀਏ ਦੇ ਵਿੱਚ ਕ੍ਰਿਸ਼ੀ ਵਿਗਿਆਨ ਕੇਂਦਰ ਹੈਗੇ ਨੇ, ਤੁਹਾਡੇ ਜ਼ਿਲ੍ਹੇ ਦੇ ਵਿੱਚ ਹੈਗੇ ਆ, ਉੱਥੋਂ ਵੀ ਇਹ ਮਿਲਦੀ ਹੈ ਅਤੇ ਉਹ ਪੱਖ ਵੀ ਅਸੀਂ ਉੱਥੇ ਵਿਚਾਰ ਸਕਦੇ ਹਾਂ। ਨਾਲ ਦੀ ਨਾਲ ਬਹੁਤ ਸਾਰੀਆਂ ਬੀਬੀਆਂ ਆਪਣੇ ਸੈਲਫ ਹੈਲਪ ਗਰੁੱਪ ਬਣਾ ਕੇ ਅਤੇ ਜਿੱਥੇ ਰੁਜ਼ਗਾਰ ਵੀ ਤੋਰ ਰਹੀਆਂ, ਹੋਰ ਔਰਤਾਂ ਨੂੰ ਵੀ ਰੁਜ਼ਗਾਰ ਦੇ ਰਹੀਆਂ, ਅਤੇ ਉਹ ਵੀ ਉੱਥੇ ਪ੍ਰਦਰਸ਼ਿਤ ਹੁੰਦੇ ਨੇ। ਵੱਖੋ ਵੱਖਰੇ ਥਾਵਾਂ ਤੋਂ ਪਹੁੰਚੇ ਹੋਏ ਜਿਹੜੇ ਸੈਲਫ ਹੈਲਪ ਗਰੁੱਪ ਹੈ, ਜਿਨ੍ਹਾਂ ਨੇ ਯੂਨੀਵਰਸਿਟੀ ਜਾਂ ਮਤਲਬ ਕ੍ਰਿਸ਼ੀ ਵਿਗਿਆਨ ਕੇਂਦਰਾਂ ਤੋਂ ਸਿਖਲਾਈ ਲੈ ਕੇ ਅਤੇ ਆਪਣਾ ਉੱਥੇ ਕੰਮ ਤਿਆਰ ਕੀਤਾ ਹੋਇਆ ਹੈ। ਉੱਥੇ ਉਹਨਾਂ ਦੇ ਸਟਾਲ ਲੱਗੇ ਹੁੰਦੇ ਨੇ, ਉਹਨਾਂ ਨੂੰ ਮਿਲ ਕੇ ਵੀ ਕਿਸਾਨ ਬੀਬੀਆਂ ਉਤਸ਼ਾਹਤ ਹੁੰਦੀਆਂ।
ਇਸ ਕਰਕੇ ਕਿਸਾਨ ਮੇਲੇ ਦੇ ਵਿੱਚ ਵੱਧ ਤੋਂ ਵੱਧ ਕਿਸਾਨ ਬੀਬੀਆਂ ਸ਼ਿਰਕਤ ਕਰਨ ਅਤੇ ਨਾਲ ਨਾਲ ਹੀ ਉੱਥੇ ਮੁਕਾਬਲੇ ਹੁੰਦੇ ਨੇ। ਕਢਾਈ ਦਾ ਮੁਕਾਬਲਾ ਹੈ, ਸ਼ਗਨ ਦੇ ਲਿਫਾਫਿਆਂ ਦੀ ਸਜਾਵਟ ਦਾ ਮੁਕਾਬਲਾ ਹੈ, ਤੇਲ ਬੀਜਾਂ ਦੀ ਵਰਤੋਂ ਨਾਲ ਪੌਸ਼ਟਿਕ ਪਕਵਾਨ ਬਣਾਉਣ ਦਾ ਮੁਕਾਬਲਾ ਹੈ। ਅਤੇ ਇਸ ਵਾਰ ਵੀ ਤੁਸੀਂ ਹਿੱਸਾ ਲੈ ਸਕਦੇ ਹੋ, ਨਹੀਂ ਤਾਂ ਫਿਰ ਉੱਥੋਂ ਜਾਣਕਾਰੀ ਲਓ ਇਹਨਾਂ ਵਿੱਚ ਅਸੀਂ ਕਿਸ ਤਰ੍ਹਾਂ ਹਿੱਸਾ ਲੈਣਾ ਅਤੇ ਤਾਂ ਕਿ ਆਉਣ ਵਾਲੇ 6 ਮਹੀਨਿਆਂ ਵਿੱਚ ਉਹਦੀ ਤਿਆਰੀ ਕਰਕੇ ਇਸ ਮੁਕਾਬਲੇ ਵਿੱਚ ਭਾਗ ਲਿਆ ਜਾ ਸਕੇ। ਕਿਸਾਨ ਮੇਲੇ ਵਿੱਚ ਜਿੱਥੇ ਬਹੁਤ ਸਾਰੀ ਜਾਣਕਾਰੀ ਕਿਸਾਨਾਂ ਲਈ ਹੁੰਦੀ ਹੈ, ਕਿਸਾਨ ਬੀਬੀਆਂ ਲਈ ਹੁੰਦੀ ਹੈ ਅਤੇ ਬੱਚਿਆਂ ਲਈ ਵੀ ਇੱਥੇ ਕਈ ਖਿੱਚ ਦੇ ਕੇਂਦਰ ਬਿੰਦੂ ਬਣਦੀਆਂ ਕਈ ਗੱਲਾਂ। ਕਈ ਸਟਾਲਾਂ ਦੇ ਉੱਪਰ ਬੱਚਿਆਂ ਦੇ ਖਿਡੌਣੇ ਬਣਾਏ ਹੁੰਦੇ ਨੇ ਅਤੇ ਜਿਹਨੂੰ ਅਸੀਂ ਸਕੂਲਾਂ ਵਿੱਚ ਮਾਡਲ ਬਣਾਉਂਦੇ ਹਾਂ, ਉਸ ਤਰ੍ਹਾਂ ਦੇ ਛੋਟੇ ਛੋਟੇ ਮਾਡਲ ਹੁੰਦੇ ਨੇ ਬਣੇ ਹੋਏ, ਉਹ ਵੇਖਣ ਵਾਲੇ ਹੁੰਦੇ ਨੇ। ਉਸ ਤੋਂ ਬਾਅਦ ਸਾਡੇ ਕੋਲੇ ਜਿਹੜਾ ਸੱਭਿਆਚਾਰ ਨਾਲ ਜੁੜਿਆ ਹੋਇਆ ਅਜਾਇਬ ਘਰ ਹੈ, ਉਹ ਜ਼ਰੂਰ ਬੱਚਿਆਂ ਨੂੰ ਵਿਖਾਓ। ਉਸ ਉਪਰੰਤ ਗੜਵਾਸੂ ਦੇ ਵਿੱਚ ਜਿਹੜਾ ਪਸ਼ੂ ਪਾਲਣ ਵਿਭਾਗ ਹੈ, ਉਹਦੇ ਵਿੱਚ ਛੋਟੇ ਛੋਟੇ ਜਾਨਵਰ, ਉਹਨੂੰ ਵੇਖ ਕੇ ਬੜੇ ਬੱਚੇ ਖੁਸ਼ ਹੁੰਦੇ ਨੇ, ਜਿਵੇਂ ਛੋਟੀਆਂ ਛੋਟੀਆਂ ਔਰਨਾਮੈਂਟਲ ਮੱਛੀਆਂ ਹੋ ਗਈਆਂ ਜਾਂ ਹੋਰ ਕਈ ਤਰ੍ਹਾਂ ਦੇ ਜਾਨਵਰ ਹੈ। ਅਤੇ ਉਸ ਤੋਂ ਬਾਅਦ ਬਹੁਤ ਹੀ ਮਹੱਤਵਪੂਰਨ ਸਾਡੇ ਕੋਲੇ ਉੱਥੇ ਇੱਕ ਲਾਇਬ੍ਰੇਰੀ ਦੇ ਕੋਲ ਜਿਹੜੇ ਸਾਡੇ ਹਿਮਾਲਿਆ ਪਰਬਤ ਹੈ, ਉੱਥੋਂ ਕਿਸ ਤਰੀਕੇ ਨਾਲ ਇਹ ਸਾਰੇ ਦਰਿਆ ਵਹਿੰਦੇ ਨੇ, ਪਾਣੀ ਕਿਸ ਤਰੀਕੇ ਨਾਲ ਆਉਂਦਾ ਹੈ ਥੱਲੇ ਤੱਕ, ਉਹ ਬੜੇ ਸੋਹਣੇ ਢੰਗ ਨਾਲ ਪ੍ਰਦਰਸ਼ਿਤ ਕੀਤਾ ਗਿਆ ਕਿਉਂਕਿ ਬੱਚੇ ਆਪਣੀ ਕਲਾਸਾਂ ਵਿੱਚ ਪੜ੍ਹਦੇ ਨੇ ਅਤੇ ਜੋਗਰਾਫੀ ਦਾ ਬਹੁਤ ਵੱਡਾ ਪੱਖ ਹੈ ਜਿਹੜਾ ਵਿਖਾਇਆ ਗਿਆ। ਉਹ ਭਾਵੇਂ ਖੁੱਲ੍ਹੇਆਮ ਵੀ ਹੈ, ਪਰ ਇੱਕ ਅਸੀਂ ਹੋਰ ਭੁੱਲ ਜਾਂਦੇ ਹਾਂ, ਉਹਦੇ ਨਾਲ ਇੱਕ ਛੋਟਾ ਜਿਹਾ ਤੁਸੀਂ ਕਹਿ ਲਓ ਵੀ ਕਮਰਾ ਜਿਹਾ ਬਣਿਆ ਹੋਇਆ ਅਤੇ ਜਿਹੜਾ ਉਹ ਵੀ ਇੱਕ ਮਿਊਜ਼ੀਅਮ ਹੈ ਸੋਇਲ ਡਿਪਾਰਟਮੈਂਟ ਵੱਲੋਂ ਅਤੇ ਉਹਦੇ ਵਿੱਚ ਥੋੜ੍ਹੀ ਜਿਹੀ ਫੀਸ ਹੈ। ਅੰਦਰਲੇ ਪਾਸੇ ਜਾ ਕੇ ਉਹਦੇ ਵਿੱਚ ਬੜੇ ਸੋਹਣੇ ਢੰਗ ਨਾਲ ਲਾਈਟਾਂ ਲਾ ਕੇ ਉਹ ਸਾਰਾ ਜਿਹੜਾ ਸਾਡਾ ਸਿਸਟਮ ਹੈ, ਜਲ ਸਰੋਤ ਹੈ, ਸਾਰੇ ਸਾਡੇ ਪੰਜਾਬ ਦੇ ਦਰਿਆ ਸਾਰੇ ਬੜੇ ਖੂਬਸੂਰਤ ਢੰਗ ਨਾਲ ਵਿਖਾਏ ਗਏ ਹੈ। ਅਤੇ ਉਹਦੇ ਵਿੱਚ ਉੱਪਰ ਜਾ ਕੇ ਉਹਦੇ ਨਾਲ ਹੀ ਬਿਲਕੁਲ ਹਾਂ ਉੱਥੋਂ ਵੀ ਅਸੀਂ ਬੱਚਿਆਂ ਨੂੰ ਉਹ ਵਿਖਾ ਸਕਦੇ ਹਾਂ ਅਤੇ ਜਿਹੜੀ ਜਾਣਕਾਰੀ ਉੱਥੋਂ ਬੱਚਿਆਂ ਨੂੰ ਮਿਲ ਗਈ ਇੱਕ ਵਾਰੀ ਸਾਹਮਣੇ ਜਿਸ ਤਰੀਕੇ ਨਾਲ ਮਾਡਲ ਉੱਤੇ ਪੇਸ਼ ਕੀਤਾ ਹੋਇਆ ਅਤੇ ਉਹ ਤਾਂ ਉਮਰ ਨਹੀਂ ਭੁੱਲਦੀ, ਉਹਨਾਂ ਦੀ ਪੜ੍ਹਾਈ ਦੇ ਵਿੱਚ ਵੀ ਇਹ ਇੱਕ ਤਰੀਕੇ ਨਾਲ ਸਹਾਇਤਾ ਕਰੇਗੀ। ਸੋ ਇਸ ਕਰਕੇ ਸਮੁੱਚਾ ਪਰਿਵਾਰ ਕਿਸਾਨ ਮੇਲੇ ਵਿੱਚ ਸ਼ਿਰਕਤ ਕਰੋ ਅਤੇ ਲਾਭ ਉਠਾਓ। ਬਹੁਤ ਬਹੁਤ ਧੰਨਵਾਦ।